ਉਹਨਾਂ ਦਾ ਅੰਦੋਲਨ ਲਗਾਤਾਰ ਜਾਰੀ ਹੈ। ਸੁਪਰੀਮ ਕੋਰਟ ਦੇ ਵਿੱਚ ਵੀ ਸੁਣਵਾਈ ਹੋਈ। ਅੱਜ ਵਕੀਲ ਏਪੀ ਸਿੰਘ, ਜੋ ਕਿ ਭਾਰਤੀ ਕਿਸਾਨ ਯੂਨੀਅਨ ਭਾਨੂ ਵੱਲੋਂ ਰਿਪਰੈਜ਼ੈਂਟ ਕਰ ਰਹੇ ਸੀ, ਉਹਨਾਂ ਨੇ ਕਿਹਾ ਹੈ ਕਿ ਸੁਪਰੀਮ ਕੋਰਟ ਦੇ ਵਿੱਚ ਕਿਸਾਨਾਂ ਦੀ ਅੱਜ ਬਹੁਤ ਵੱਡੀ ਜਿੱਤ ਹੋਈ ਹੈ। ਸੁਪਰੀਮ ਕੋਰਟ ਨੇ ਕਿਉਂਕਿ ਕਾਨੂੰਨ ਹੋਲਡ ਕਰ ਦਿੱਤੇ ਨੇ ਤੇ ਇਸ ਨੂੰ ਲੈ ਕੇ ਅੱਜ ਮੀਟਿੰਗ ਵੀ ਕੀਤੀ ਹੈ ਭਾਰਤੀ ਕਿਸਾਨ ਯੂਨੀਅਨ ਨੇ ਤੇ ਪੰਜਾਬ ਦੀਆਂ ਜਥੇਬੰਦੀਆਂ ਨੇ ਮੀਟਿੰਗ ਕਰਕੇ ਫੈਸਲਾ ਲਿਆ ਕਿ ਸੁਪਰੀਮ ਕੋਰਟ ਦਾ ਫੈਸਲਾ ਨਹੀਂ ਮੰਨਣਗੇ। ਇਹਨਾਂ ਨੇ ਐਲਾਨ ਕੀਤਾ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਜਗਜੀਤ ਸਿੰਘ Dallewal ਹੁਣੀ ਨੇ। ਕੋਸ਼ਿਸ਼ ਕਰਾਂਗੇ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਤੇ ਨਾਲ ਹੀ ਚਰਚਾ ਕਰਾਂਗੇ ਕਿ ਆਖਿਰ ਉਹ ਕਿਉਂ ਨਹੀਂ ਮੰਨਣਗੇ ਉਸ ਫੈਸਲੇ ਨੂੰ ਜਾਂ ਕਿਸ ਤਰ੍ਹਾਂ ਦੇਖਦੇ ਨੇ। ਜਗਜੀਤ ਸਿੰਘ Dallewal ਸਾਡੇ ਨਾਲ ਨੇ। Dallewal ਸਾਹਿਬ, ਅੱਜ ਜਿਸ ਤਰ੍ਹਾਂ ਸੁਪਰੀਮ ਕੋਰਟ ਦਾ ਫੈਸਲਾ ਆਇਆ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਹੁਣ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਤੁਸੀਂ?
देखिए, सुप्रीम कोर्ट का जो आज फैसला आया है, आज जो सुप्रीम कोर्ट का फैसला आया, उस फैसले के मामले में आपने पहले पीसी में हमारे साथियों ने आपको अच्छी तरह बात बता दी है, लेकिन उस फैसले पे बातचीत करने से ज्यादा हमारी बात इस बात पे है कि जब भी कोई सुप्रीम कोर्ट में हम गए ही नहीं। पहली तो बात यह है कि हम सुप्रीम कोर्ट में केस लेकर गए नहीं, सरकार की ओर से ही ये केस गया था और वहां से जो सरकार सुप्रीम कोर्ट ने ऑर्डर दिए हैं उनमें कुछ बातें ऐसी हैं कि जिनसे मुझे लग रहा है कि किसानों को बहुत ज्यादा फायदा होने वाला नहीं है। वो बाकी सभी बातें करते करते जो एक बात उसमें कमेटी की आई है और कमेटी में वो आदमी वो आए हैं जो आदमी इन्हीं कानूनों के पक्ष में ਲਗਾਤਾਰ, ਮੈਂ ਇਹੀ ਬੇਨਤੀ ਕਰਦਾ ਕਿ ਲਗਾਤਾਰ ਉਹਨਾਂ ਬੰਦਿਆਂ ਦੀ ਕਮੇਟੀ ਬਣਾਈ ਗਈ ਹੈ ਜਿਹੜੇ ਆਦਮੀ ਲਗਾਤਾਰ ਇਹਨਾਂ ਕਾਨੂੰਨਾਂ ਦੇ ਪੱਖ ਦੇ ਵਿੱਚ ਖੜੇ ਨੇ, ਤੇ ਉਹਨਾਂ ਬੰਦਿਆਂ ਦੇ ਕੋਲੋਂ ਅਸੀਂ ਉਮੀਦ ਕਿਵੇਂ ਰੱਖਾਂਗੇ ਕਿ ਸਾਡੇ ਪੱਖ ਦੇ ਵਿੱਚ ਇਹਨਾਂ ਕਾਨੂੰਨਾਂ ਦੇ ਖਿਲਾਫ ਉਹ ਸਾਡੀ ਰਿਪੋਰਟ ਬਣਾ ਕੇ ਦੇ ਦੇਣਗੇ? ਸੋ
ਏਪੀ ਸਿੰਘ ਹੁਣੀ ਵਿਕਟਰੀ ਦਾ ਸਾਈਨ ਬਣਾਉਂਦੇ ਹੋਏ ਬਾਹਰ ਆਏ ਸੀ। ਏਪੀ ਸਿੰਘ ਹੁਣੀ ਕਹਿੰਦੇ ਕਿਸਾਨਾਂ ਦੀ ਬਹੁਤ ਵੱਡੀ ਜਿੱਤ ਹੈ, ਉਹ ਤਾਂ ਇਹ ਕਹਿ ਰਹੇ ਨੇ।
ਦੇਖੋ, ਮੈਂ ਸਮਝਦਾ ਉਹ ਪਤਾ ਨਹੀਂ ਕਿੱਧਰੋਂ ਮਤਲਬ ਵਕੀਲ ਆ, ਸਾਡੇ ਉਹ ਵਕੀਲ ਨਹੀਂ ਸੀਗੇ, ਉਹ ਆਪਣੇ ਆਪ ਗਏ ਹੋਣਗੇ ਜਿਨ੍ਹਾਂ ਨੂੰ ਐ ਲੱਗਿਆ ਵੀ ਅਸੀਂ ਬਹੁਤ ਵੱਡੀ ਜਿੱਤ ਕਰ ਲਈ ਹੈ। ਇਹ ਕੋਈ ਅਸੀਂ ਨਹੀਂ ਸਮਝਦੇ ਕਿ ਉਹ ਸਾਡੀ ਜਿੱਤ ਆ, ਅਸੀਂ ਤਾਂ ਇਹ ਸਮਝਦੇ ਹਾਂ ਕਿ ਸਾਨੂੰ ਇੱਕ ਟਰੈਪ ਦੇ ਵਿੱਚ ਫਸਾਉਣ ਦਾ ਯਤਨ।
ਕਹਿੰਦੇ ਬਜ਼ੁਰਗ ਮਾਤਾਵਾਂ ਨੂੰ ਘਰੇ ਚਲੇ ਜਾਣਾ ਚਾਹੀਦਾ ਤੇ ਨਾਲ ਹੀ ਬੱਚਿਆਂ ਨੂੰ ਵੀ ਘਰੇ ਭੇਜ ਦੇਣਾ ਚਾਹੀਦਾ। ਉਹ ਇਹ ਵੀ ਗੱਲ ਕਹਿ ਰਹੇ ਨੇ, ਬੱਚੇ ਘਰੇ ਜਾਣਗੇ, ਬੀਬੀਆਂ ਘਰੇ ਜਾਣਗੀਆਂ।
ਦੇਖੋ, ਭਾਰਤੀ ਕਿਸਾਨ ਸੰਘ ਕਿਹਦਾ ਹੈ? ਬੀਜੇਪੀ ਦਾ, ਆਰਐਸਐਸ ਦਾ, ਔਰ ਉਹ ਤੇ ਬਹੁਤ ਚਿਰ ਦਾ, ਮਤਲਬ ਉਹ ਤਾਂ ਉਹਨਾਂ ਦੀ ਸਰਕਾਰ ਆ, ਉਹਨਾਂ ਦਾ ਸਾਰਾ ਕੁਛ ਆ, ਉਹਦੇ ਨਾਲ ਸਹਿਮਤੀ ਆ, ਉਹ ਉਹਨਾਂ ਨੂੰ ਕੋਈ ਰੌਲਾ ਹੀ ਨਹੀਂ। ਉਹ ਨਾ ਉਹਨਾਂ ਦਾ ਪ੍ਰੋਟੈਸਟ ਆ, ਨਾ ਉਹਨਾਂ ਦਾ ਅੰਦੋਲਨ ਆ, ਨਾ ਉਹਨਾਂ ਦੀ ਲੜਾਈ ਹੈ। ਉਹ ਤੇ ਸਰਕਾਰ ਦੇ ਲੋਕ ਨੇ, ਸਰਕਾਰ ਦੇ ਪੱਖ 'ਚ ਉਹਨਾਂ ਨੇ ਭੁਗਤਣਾ, ਉਹ 'ਚ ਕੋਈ ਦੋ ਰਾਏ ਨਹੀਂ ਗਿਆ।
ਫੈਸਲਾ ਹੋਲਡ ਕੀਤਾ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਕਿ ਕਾਨੂੰਨ ਅਸੀਂ ਹੋਲਡ ਕਰ ਦਿੱਤੇ ਆ।
ਦੇਖੋ, ਹੋਲਡ ਕਰਨਾ ਜਿਹੜਾ ਉਹਨਾਂ ਦਾ, ਇਹ ਹਜੇ ਮਤਲਬ ਆਰਡਰਾਂ ਦੀ ਕਾਪੀ ਆਏਗੀ, ਆਰਡਰਾਂ ਦੇ ਵਿੱਚ ਲੱਗੂਗਾ ਪਤਾ ਵੀ ਹੋਲਡ ਕਿਸ ਤਰ੍ਹਾਂ ਕਰਦੇ। ਲੇਕਿਨ ਮੈਨੂੰ ਲੱਗਦਾ ਵੀ ਹੋਲਡ ਵੀ ਓਨੇ ਚਿਰ ਲਈ ਕਰਨਗੇ ਜਿੰਨਾ ਚਿਰ ਕਮੇਟੀ ਦਾ ਮਤਲਬ ਫੈਸਲਾ ਨਹੀਂ ਕੋਈ ਆਉਂਦਾ, ਕਮੇਟੀ ਆਪਦੀ ਆਪਦੀ ਰਾਏ ਨਹੀਂ ਦਿੰਦੀ। ਤਾਂ
ਮਾਹੌਲ ਵੀ ਬਣਾਇਆ ਜਾ ਰਿਹਾ ਇਸ ਦੇ ਨਾਲ ਹੀ।
ਕਾਹਦਾ ਮਾਹੌਲ ਬਣਾਇਆ ਜਾ ਰਿਹਾ?
ਇਸ ਸਾਰੇ ਮਾਮਲੇ ਦਾ ਧਿਆਨ ਭਟਕਾਉਣ ਦੇ ਲਈ ਕਿ ਕਮੇਟੀ ਬਣਾ ਦਿੱਤੀ
ਨਹੀਂ, ਸੋ ਇਹ ਹੈ ਹੀ, ਮੈਂ ਬੇਨਤੀ ਇਹੀ ਕਰਾਂ ਕਿ ਅਸੀਂ ਇਸ ਕਮੇਟੀ ਤੋਂ ਪਾਸਾ ਵੀ ਤਾਂ ਹੀ ਵੱਟ ਰਹੇ ਨਾ ਕਿਸਾਨ ਕਿ ਇਹ ਇੱਕ ਤਰ੍ਹਾਂ ਦਾ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ ਹੈ ਕਿ ਕਿਸਾਨਾਂ ਨੂੰ ਇਸ ਲੜਾਈ ਨੂੰ ਕਿਸੇ ਤਰੀਕੇ ਨਾਲ ਠੰਡਾ ਕੀਤਾ ਜਾਵੇ, ਇਹਨੂੰ ਸਾਈਡਲਾਈਨ ਕੀਤਾ ਜਾਵੇ ਜਾਂ ਕਿਸਾਨਾਂ ਨੂੰ ਝੂਠੇ ਸਾਬਤ ਕੀਤਾ ਜਾਏ। ਹੁਣ ਅੱਜ ਉਹ ਕਹਿਣਗੇ ਕੱਲ ਨੂੰ ਸਾਡੇ ਤੇ ਵੀ ਵੀ ਇਹ ਕਮੇਟੀ ਦੇ ਸਾਹਮਣੇ ਨਹੀਂ ਆਉਂਦੇ। ਅਸੀਂ ਤਾਂ ਹੀ ਆਪ ਜੀ ਦੇ ਮਾਧਿਅਮ ਦੇ ਰਾਹੀਂ ਤੁਹਾਡੇ ਜਰੀਆ ਅਸੀਂ ਸਪਸ਼ਟ ਕਰਤਾ ਕਿ ਇਹ ਕਮੇਟੀਆਂ ਦੇ ਵਿੱਚੋਂ ਆਹ ਕੁਝ ਨਿਕਲ ਕੇ ਆਇਆ ਹੈ, ਤੇ ਜੇਕਰ ਕੱਲ ਨੂੰ ਕੋਈ ਹੋਰ ਵੀ ਕਮੇਟੀ ਬਣਾਉਣਗੇ, ਉਹ ਹੋ ਸਕਦਾ ਉਹਨਾਂ ਦੇ ਕੱਲ ਨੂੰ ਸਰਕਾਰ ਪ੍ਰੈਸ਼ਰ ਇੰਨਾ ਬਣਾ ਲੇ ਕਿ ਉਹ ਕਮੇਟੀ ਵੀ ਸਾਡੇ ਪੱਖ 'ਚ ਰਿਪੋਰਟ ਨਾ ਦੇਵੇ। ਸੋ ਇਸ
ਵਕੀਲ ਵੀ ਪੇਸ਼ ਨਹੀਂ ਹੋਏ ਅੱਜ।
ਨਹੀਂ, ਵਕੀਲਾਂ ਨੇ ਤਾਂ ਜਦੋਂ ਅੱਜ ਫੈਸਲਾ ਦੇਣਾ ਨਾ, ਫੈਸਲੇ ਵਾਲੇ ਦਿਨ ਵਕੀਲ ਦੀ ਕੋਈ ਮਤਲਬ ਦਾ ਕੋਈ ਅਰਥ ਨਹੀਂ ਹੁੰਦਾ ਜਾਣ ਦਾ, ਉਹ ਫੈਸਲੇ ਤੇ ਤਾਂ ਫੈਸਲਾ ਕੋਰਟ ਨੇ ਦੇਣਾ ਹੁੰਦਾ।
ਏਜੀ ਨੇ ਸਵਾਲ ਪੁੱਛਿਆ ਸੀ, ਜਿੱਦਾਂ ਅੰਦਰੋਂ Dallewal ਸਾਹਿਬ ਗੱਲ ਆ ਰਹੀ ਸੀਗੀ, ਉਹ ਕਹਿੰਦੇ ਕਿ ਏਜੀ ਨੇ ਸਵਾਲ ਪੁੱਛਿਆ ਵੀ ਉਹਨਾਂ ਦੇ ਵਕੀਲ ਕਿੱਥੇ, ਕਹਿੰਦੇ ਵਕੀਲ ਤਾਂ ਪੇਸ਼ ਨਹੀਂ ਹੋਏ ਕਿਸਾਨਾਂ ਨੂੰ ਜਿਹੜੇ ਰਿਪਰੈਜ਼ੈਂਟ ਕਰਦੇ ਸੀ, ਜਿਹੜੇ ਆਪਣੇ ਆਪ ਨੂੰ ਪ੍ਰਤੀਨਿਧੀ ਦੱਸਦੇ ਸੀ ਵਕੀਲਾਂ ਦਾ।
ਨਹੀਂ, ਮੈਂ ਫੇਰ ਇਹ ਬੇਨਤੀ ਕਰਦਾ ਵੀ ਏਜੀ ਦੇ ਸਵਾਲ ਪਤਾ ਨਹੀਂ ਕਿਉਂ ਕੀਤਾ, ਜਦੋਂ ਕੋਰਟ ਨੇ ਆਰਡਰ ਸੁਣਾਉਣਾ ਹੈ, ਉਹ ਸੁਣਾਤਾ, ਉਹ ਕਾਪੀ ਸਾਨੂੰ ਮਿਲ ਜਾਣੀ ਹੈ। ਵਕੀਲਾਂ ਦਾ ਉੱਥੇ ਕੀ ਕੰਮ ਸੀ? ਵਕੀਲਾਂ ਨੂੰ ਤਾਂ ਇਸ ਵਾਸਤੇ ਉਹਨਾਂ ਨੇ ਸੱਦਿਆ ਸੀਗਾ ਕਿ ਅੱਜ ਵਕੀਲਾਂ ਨੇ ਪੱਖ ਰੱਖਣਾ ਸੀ ਆਪਦਾ ਕੁਝ ਗੱਲਾਂ ਦੇ ਉੱਤੇ, ਔਰ ਉਹ ਪੱਖ ਰੱਖਣ ਦਾ ਉਹਨਾਂ ਨੂੰ ਸਮਾਂ ਨਹੀਂ ਦਿੱਤਾ। ਉਹਨਾਂ ਨੂੰ ਸਿੱਧਾ ਹੀ ਇਹ ਕਹਿਤਾ ਵੀ ਅੱਜ ਆਰਡਰ ਸੁਣਾਇਆ ਜਾਣਾ, ਤਾਂ ਉਹ ਵਕੀਲ ਮਤਲਬ ਜਾਣਗੇ ਕੀ? ਜਾਣਾ ਤਾਂ ਤਾਂ ਸੀ ਜੇ ਉਹਨਾਂ ਨੂੰ ਸੁਣਨ ਵਾਸਤੇ ਕਹਿੰਦੇ ਵੀ ਆਓ ਤੁਹਾਨੂੰ ਸੁਣਨਾ ਹੈ। ਇਸ ਕਰਕੇ ਉਹ ਵਕੀਲਾਂ ਨੇ ਜਾਣਾ ਮਤਲਬ ਉਹਦੀ ਲੋੜ ਹੀ ਨਹੀਂ ਸਮਝੀ।
ਬੱਚਿਆਂ ਤੇ ਬੀਬੀਆਂ ਨੂੰ ਕਹਿੰਦੇ ਘਰੇ ਭੇਜ ਦਿਓ ਜਿਹੜੇ ਬਿਮਾਰ ਨੇ। ਉਹਨਾਂ ਦਾ ਜਿਹੜੇ ਵਕੀਲ ਏਪੀ ਸਿੰਘ ਆਏ ਸੀ, ਉਹਨਾਂ ਨੇ ਵੀ ਸਮਰਥਨ ਕੀਤਾ ਕਿ ਹਾਂ ਬਿਲਕੁਲ ਭੇਜ ਦੇਣਾ ਚਾਹੀਦਾ, ਨੌਜਵਾਨ ਲੜਾਈ ਲੜਨ। ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਮੈਂ ਸਮਝਦਾ ਹਾਂ ਕਿ ਇਹ ਜਿਹੜੀਆਂ ਇਹ ਜਿਹੀਆਂ ਗੱਲਾਂ ਹੈ ਨਾ, ਇਹ ਗੱਲਾਂ ਕਰਨੀਆਂ ਮਤਲਬ ਅੱਜ ਨੌਜਵਾਨਾਂ ਦਾ ਜਾਂ ਕਿਸੇ ਆਰਗੇਨਾਈਜ਼ਡ ਫੋਰਸ ਵਾਲੀ ਗੱਲ ਨਹੀਂ ਰਹੀ। ਅੱਜ ਜਿਹੜਾ ਲੋਕ ਲੜਾਈ ਲੜ ਰਹੇ ਨੇ, ਉਹ ਸਾਰੇ ਉਹ ਲੋਕ ਨੇ ਜਿਨ੍ਹਾਂ ਦਾ ਇਹਨਾਂ ਕਾਨੂੰਨਾਂ ਦੇ ਨਾਲ ਗਹਿਰਾ ਸੰਬੰਧ ਹੈ। ਉਹ ਚਾਹੇ ਬਜ਼ੁਰਗ ਹੈ, ਚਾਹੇ ਔਰਤ ਹੈ, ਚਾਹੇ ਛੋਟਾ ਬੱਚਾ ਹੈ, ਉਹ ਸਾਰਿਆਂ ਦੇ ਮਨ ਦੇ ਵਿੱਚ ਇਹ ਹੈ ਕਿ ਹਰ ਹਾਲ ਦੇ ਵਿੱਚ ਅਸੀਂ ਇਹ ਲੜਾਈ ਜਿੱਤਣੀ ਹੈ, ਸਾਨੂੰ ਕੁਝ ਵੀ ਕਰਨਾ ਪਵੇ ਅਸੀਂ ਪਿੱਛੇ ਨਹੀਂ ਹਟਾਂਗੇ। ਤੋ ਮੈਂ ਇੱਕ ਮਿਸਾਲ ਦੇ ਦੇਣਾ ਤੁਹਾਨੂੰ ਕਿ ਫਾਜ਼ਿਲਕਾ ਤੋਂ ਇੱਕ ਕਿਸਾਨ ਆਇਆ ਹੈ, ਬਜ਼ੁਰਗ ਆਦਮੀ ਹੈ, ਮੇਰੇ ਖਿਆਲ 80-85 ਸਾਲ ਦਾ ਹੈ। ਉਹ ਜਦੋਂ ਪਿੰਡੋਂ ਚੱਲ ਰਹੇ ਸੀ ਆਪਦੇ ਪਿੰਡੋਂ, ਉਸ ਵੇਲੇ ਵੀ ਉਹਨੂੰ ਰੋਕਿਆ ਗਿਆ ਵੀ ਤੂੰ ਬਜ਼ੁਰਗ ਆ, ਨਾ ਜਾ। ਉਹਦੇ ਪਰਿਵਾਰ ਨੇ ਵੀ ਰੋਕਿਆ ਔਰ ਪਿੰਡ ਵਾਲਿਆਂ ਨੇ ਵੀ ਰੋਕਿਆ, ਜਿਹੜੀ ਟਰਾਲੀ ਲੈ ਕੇ ਨਹੀਂ ਆਉਣ ਦਿੱਤਾ। ਉਸ ਤੋਂ ਬਾਅਦ ਬੱਸ ਤੇ ਚੜ੍ਹ ਕੇ ਮਤਲਬ ਇੱਥੇ ਪਹੁੰਚ ਗਿਆ। ਕੀ ਰੋਕਾਂਗੇ ਉਹਨਾਂ ਨੂੰ, ਕਿਵੇਂ ਰੋਕ ਲਾਂਗੇ ਇਹਨਾਂ ਨੂੰ? ਉਹ ਫੇਰ ਇੱਥੇ ਆਇਆ ਬੈਠਾ ਹੈ। ਸੋ ਲੋਕਾਂ ਦੀ ਮਾਨਸਿਕਤਾ ਬਣ ਚੁੱਕੀ ਹੈ। ਲੋਕ ਜ਼ਿਹਨੀ ਤੌਰ ਤੇ ਇਸ ਅੰਦੋਲਨ ਨਾਲ ਜੁੜ ਚੁੱਕੇ ਨੇ। ਇਹਨਾਂ ਨੂੰ ਵਾਪਸ ਭੇਜਣਾ ਜਾਂ ਰੋਕਣਾ ਜਾਂ ਕਹਿਣਾ ਵੀ ਨਾ ਆਓ, ਇਹ ਪੋਸੀਬਲ ਨਹੀਂ ਹੈ। ਲੋਕ ਆਪਣੇ ਆਪ ਆ ਰਹੇ ਨੇ।
ਜੇ ਲੋਕਾਂ ਦੇ ਵਿੱਚ ਇਹ ਗੱਲ ਚੱਲਦੀ ਹੈ ਵੀ ਸੁਪਰੀਮ ਕੋਰਟ ਦਾ ਜਿਹੜਾ ਫੈਸਲਾ ਉਹ ਮੰਨਣਾ ਚਾਹੀਦਾ ਸੀਗਾ, ਬਹੁਤ ਸਾਰੇ ਜਿਹੜੇ ਇਦਾਂ ਦੇ ਫੈਸਲੇ ਸੁਣ ਕੇ ਘਰਾਂ ਨੂੰ ਵਾਪਸ ਜਾਣਗੇ ਜਾਂ ਨਹੀਂ ਜਾਣਗੇ?
ਇਹ ਕੱਲ ਨੂੰ ਪਤਾ ਲੱਗ ਜੂ ਤੁਹਾਨੂੰ ਆਪ ਕਿ ਲੋਕ ਵਾਪਸ ਜਾਂਦੇ ਆ ਕਿ ਨਹੀਂ ਜਾਂਦੇ। ਲੇਕਿਨ ਮੈਂ ਸਮਝਦਾ ਕਿ ਲੋਕ ਕਾਨੂੰਨ ਰੱਦ ਕਰਵਾਉਣ ਆਏ ਆ, ਨਾ ਕਿ ਮਤਲਬ ਕਾਨੂੰਨਾਂ ਦੇ ਉੱਤੇ ਆਰਜੀ ਕੋਈ ਰੋਕ ਲਵਾਉਣ ਆਏ ਆ।
ਜਿਹੜਾ ਤੁਹਾਡਾ ਸਟੈਂਡ ਹੈ ਉਹ ਸਪਸ਼ਟ ਹੈ ਸਾਰਾ, ਤੁਸੀਂ ਜਿਹੜਾ ਹੈਗਾ ਮੀਟਿੰਗ ਦੇ ਵਿੱਚ ਸਪਸ਼ਟ ਕਰ ਦਿੱਤਾ ਹੈਗਾ, ਪਰ ਲੋਕਾਂ ਦੇ ਤੱਕ ਜਿਹੜਾ 26 ਜਨਵਰੀ ਵਾਲਾ ਜਾਂ ਜਿਹੜਾ ਹੈਗਾ ਕਹਿੰਦੇ ਨੇ ਅਸੀਂ, ਕੋਈ ਕਹਿੰਦਾ ਲਾਲ ਕਿਲੇ ਤੇ ਜਾਣਾ, ਕੋਈ ਕਿੱਦਾਂ ਦੀਆਂ ਗੱਲਾਂ ਹੋ ਰਹੀਆਂ ਨੇ, ਇਹਦੇ ਲਈ ਇੱਕ ਵੱਖਰੀ ਤੁਹਾਨੂੰ ਮੀਟਿੰਗ ਬੁਲਾ ਕੇ ਉਹਦੇ ਵਿੱਚ ਜਿਹੜੇ ਨੇ ਇਹ ਚੰਗੀ ਤਰ੍ਹਾਂ ਫੈਸਲੇ ਜਿਹੜੇ ਨੇ ਜਿਹੜਾ ਹੈਗਾ ਕੱਲੇ ਕੱਲੇ ਟਰਾਲੀ ਤੱਕ ਪਹੁੰਚ ਕਰਕੇ ਜਾਂ ਕਿਸੇ ਢੰਗ ਦੇ ਨਾਲ ਕੱਲੇ ਕੱਲੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਆਪਣੇ ਕੁਝ ਮੈਂਬਰ ਉੱਥੇ ਭੇਜ ਕੇ ਕੱਲੇ ਕੱਲੇ ਵੀਰ ਕੋਲੇ।
ਦੇਖੋ, ਬਹੁਤ ਬਹੁਤ ਸਿਆਣੀ ਗੱਲ ਕੀਤੀ ਹੈ ਤੁਸੀਂ। ਇਹ ਸਾਡਾ ਯਤਨ ਹੈ ਕਿ ਕੁਝ ਗਲਤ ਪ੍ਰਚਾਰ ਹੋਇਆ ਇੱਥੇ, ਗਲਤ ਤਰ੍ਹਾਂ ਦੇ ਮਤਲਬ ਗੱਲਾਂ ਕੀਤੀਆਂ ਗਈਆਂ, ਉਹਨੂੰ ਅਸੀਂ ਮਤਲਬ ਸਮਝਦੇ ਹਾਂ ਕਿ ਬਹੁਤ ਕੰਟਰੋਲ ਕਰਨ ਦੀ ਲੋੜ ਆ ਉਸ ਗੱਲ ਨੂੰ।
ਕਿਉਂਕਿ ਅੱਗੇ ਵੀ ਕਈ ਚੀਜ਼ਾਂ ਵੇਖੀਆਂ ਨੇ, ਸਟੇਜ ਤੇ ਬੋਲ ਦਿੱਤਾ ਜਾਂਦਾ ਜਾਂ ਤੁਹਾਡੇ ਵੱਲੋਂ ਆਖ ਦਿੱਤਾ ਜਾਂਦਾ ਵੀ ਇਹ ਚੀਜ਼ ਨਹੀਂ ਹੋਣੀ ਚਾਹੀਦੀ, ਪਰ ਫਿਰ ਵੀ ਉਹ ਜਿਹੜਾ ਸਾਹਮਣੇ ਉਦਾਂ ਦਾ ਮਾਹੌਲ ਕ੍ਰੀਏਟ ਹੋਇਆ ਆਪਾਂ ਦੇਖ ਸਕਦੇ ਹਾਂ।
ਨਹੀਂ, ਮੈਂ
ਪਰ ਇਹਦੇ ਲਈ ਜਿਹੜਾ ਡੋਰ ਟੂ ਡੋਰ ਵਾਲਾ ਜਿਹੜਾ ਪ੍ਰੋਗਰਾਮ ਹੁੰਦਾ, ਟਰਾਲੀ ਤੋਂ ਟਰਾਲੀ ਜਾ ਕੇ ਗੱਲ ਕਰਨੀ ਚਾਹੀਦੀ ਹੈ, ਕੋਈ ਨਾ ਡਿਊਟੀ ਲਾਉਣੀ ਚਾਹੀਦੀ ਹੈ।
ਹੋਏਗਾ, ਹੋਏਗਾ, ਹੋਏਗਾ। ਯਤਨ ਇਹੀ ਹੋਏਗਾ ਕਿ ਮਤਲਬ ਹਰ ਇੱਕ ਇਕੱਲੇ ਇਕੱਲੇ ਵਿਅਕਤੀ ਨੂੰ ਇਹ ਸਮਝਾਇਆ ਜਾ ਸਕੇ, ਕਿਉਂਕਿ ਜਿਹੜਾ ਇਹ ਮਾਹੌਲ ਬਣਾਇਆ ਗਿਆ ਹੈ ਨਾ, ਇਹ ਜ਼ਿਆਦਾਤਰ ਉਹ ਲੋਕਾਂ ਨੇ ਬਣਾਇਆ, ਜਥੇਬੰਦੀਆਂ ਦੀ ਆਰਗੇਨਾਈਜੇਸ਼ਨਾਂ ਨੇ ਨਹੀਂ ਬਣਾਇਆ। ਉਹ ਜਿਹੜੇ ਸਟੇਜ ਤੋਂ ਬਾਹਰੋਂ ਬੰਦੇ ਆਉਂਦੇ ਨੇ ਨਾ ਵੀ ਅਸੀਂ ਸਪੋਰਟਰ ਆਏ ਆ, ਉਹ ਕੋਈ ਸਪੋਰਟਰ ਆ ਕੇ ਐਸਾ ਬੋਲ ਜਾਂਦਾ, ਕੋਈ ਤਾਂ ਕਹਿ ਜਾਂਦਾ ਲਾਲ ਕਿਲੇ ਨੂੰ ਜਿੱਤਣਾ, ਕਿਸੇ ਨੇ ਕਹਿਤਾ ਲਾਲ ਕਿਲੇ ਤੇ ਝੰਡਾ ਚੜਾਉਣਾ ਹੈ, ਕਿਸੇ ਨੇ ਕਹਿਤਾ ਅਸੀਂ ਪਾਰਲੀਮੈਂਟ ਘਿਰਾਓ ਕਰਨਾ ਹੈ।
ਜੀ।
ਪਾਰਲੀਮੈਂਟ ਘਿਰਾਓ ਕਰਨ ਦਾ ਹਜੇ ਕੋਈ ਪ੍ਰੋਗਰਾਮ ਨਹੀਂ ਬਣਿਆ। ਸੰਯੁਕਤ ਕਿਸਾਨ ਮੋਰਚੇ ਨੇ ਕੋਈ ਲਾਲ ਕਿਲੇ ਦਾ ਪ੍ਰੋਗਰਾਮ ਨਹੀਂ ਦਿੱਤਾ। ਸੰਯੁਕਤ ਕਿਸਾਨ ਮੋਰਚੇ ਨੇ ਇੱਥੋਂ ਤੱਕ ਵੀ ਨਹੀਂ ਪ੍ਰੋਗਰਾਮ ਦਿੱਤਾ ਕਿ ਅਸੀਂ ਕਿਹੜੇ ਰਸਤੇ ਜਾਣਾ, ਕਿੱਧਰ ਦੀ ਜਾਣਾ, ਕੀ ਕਰਨਾ ਹੈ।
ਸਟੇਜ ਦੇ ਉੱਪਰ ਵੀ ਕਈ ਵਾਰ ਇਦਾਂ ਦੀਆਂ ਗੱਲਾਂ ਕਰ ਦਿੱਤੀਆਂ ਜਾਂਦੀਆਂ ਨੇ, ਉਹਨੂੰ ਸਟੇਜ ਦੇ ਉੱਪਰ ਗੱਲ ਕਰਨ ਤੋਂ ਪਹਿਲਾਂ ਹੀ ਰੋਕਣਾ ਚਾਹੀਦਾ ਹੈ।
ਮੈਂ ਕਹਿੰਦਾ ਅੱਜ ਇਸ ਗੱਲ ਦੇ ਉੱਤੇ ਵੀ ਹੋਇਆ ਹੈ ਕਿ ਜਿਹੜੇ ਵੀ ਸਾਡੇ ਸਟੇਜ ਤੇ ਬੁਲਾਰੇ ਬੋਲਣਗੇ, ਉਹ ਦਾਇਰੇ 'ਚ ਬੋਲਣਗੇ। ਜਿਹੜੇ ਬਾਹਰ ਤੋਂ ਵੀ ਬੁਲਾਰੇ ਆਉਂਦੇ ਨੇ ਨਾ, ਸਪੋਰਟਰ ਵੀ ਕੋਈ ਅਜਿਹੀ ਗੱਲ ਨਹੀਂ ਕਰੂਗਾ ਜਿਹੜੀ ਮਤਲਬ ਲੋਕਾਂ ਨੂੰ ਅੰਦੋਲਨ ਨੂੰ ਖਰਾਬ ਕਰੇ।
ਵਕੀਲ ਕਿਉਂ ਨਹੀਂ ਗਏ? ਸਪਸ਼ਟ ਕਰੋ ਇਸ ਗੱਲ ਦਾ ਵੀ ਤੁਹਾਡੇ ਵਕੀਲਾਂ ਨੂੰ ਜਾਣਾ ਚਾਹੀਦਾ ਸੀ।
ਦੇਖੋ, ਸਾਡੇ ਵਕੀਲਾਂ ਦਾ ਜਿਹੜਾ ਮਾਮਲਾ ਹੈ, ਵਕੀਲਾਂ ਦੇ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਨੇ ਜਦੋਂ ਇਹ ਕਹਿਤਾ ਕਿ ਸੁਣਵਾਈ ਨਹੀਂ, ਕਿ ਸਿੱਧਾ ਮਤਲਬ ਆਰਡਰ ਦੇਣਾ ਹੈ, ਜਦੋਂ ਹੁਕਮ ਤੇ ਚਲਿਆ ਗਿਆ ਕੇਸ, ਫਿਰ ਮੈਨੂੰ ਲੱਗਦਾ ਵੀ ਵਕੀਲਾਂ ਦੇ ਜਾਣ ਦੀ ਕੋਈ ਤੁਕ ਨਹੀਂ ਰਹਿੰਦੀ ਹੁੰਦੀ। ਫਿਰ ਤਾਂ ਆਰਡਰ ਲਿਖਣਾ ਸੁਪਰੀਮ ਕੋਰਟ ਨੇ ਲਿਖ ਦੇਣਾ। ਰਹੀ ਗੱਲ ਸਾਡੇ ਵਕੀਲਾਂ ਦੀ ਜਾਣ ਦੀ, ਜਦੋਂ ਵਕੀਲਾਂ ਨੂੰ ਉਹਨਾਂ ਨੇ ਜਵਾਬ ਹੀ ਦੇਤਾ ਵੀ ਸੁਣਨਾ ਹੈ ਹੀ ਨਹੀਂ, ਤੇ ਫਿਰ ਵਕੀਲ ਜਾਣਗੇ ਕੀ ਲੈਣਾ?
ਚਾਰ ਜਿਹੜੇ ਬੰਦੇ ਚੁਣੇ ਗਏ ਨੇ, ਚਾਰਾਂ ਦੇ ਨਾਲ ਤੁਸੀਂ ਕਲੀਅਰ ਨਹੀਂ, ਇਸ ਤੋਂ ਬਾਅਦ ਦੇ ਵਿੱਚ 7 ਬੰਦੇ ਹੋਰ ਬਿਠਾ ਦਿੱਤੇ ਜਾਂਦੇ ਨੇ, ਫਿਰ ਤੁਹਾਡਾ ਕੀ ਸਪਸ਼ਟ ਸਟੈਂਡ ਹੋਏਗਾ?
ਦੇਖੋ, ਅੱਜ ਇਹ ਸ਼ੱਕੀ ਹੋ ਗਿਆ ਮਾਮਲਾ, ਕਮੇਟੀ ਵਾਲਾ ਮਾਮਲਾ ਸ਼ੱਕੀ ਹੋ ਗਿਆ ਬੁਰੀ ਤਰ੍ਹਾਂ। ਮੈਨੂੰ ਲੱਗਦਾ ਵੀ ਹੁਣ ਕਿਸਾਨਾਂ ਦਾ ਵਿਸ਼ਵਾਸ ਇੱਕ ਵਾਰੀ ਫੇਰ, ਜਿਵੇਂ ਕਾਨੂੰਨ ਬਣਾਏ ਗਏ ਸੀ ਇਹ ਕਰੋਨਾ ਦੇ ਦੌਰ 'ਚ ਆਰਡੀਨੈਂਸ ਲਿਆ ਕੇ, ਔਰ ਕਿਸਾਨਾਂ ਨੂੰ ਬੜੇ ਬੜੇ ਤਰ੍ਹਾਂ ਦੇ ਖਦਸ਼ੇ ਸੀ, ਸ਼ੱਕ ਸੀਗੀ ਕਿ ਇਹ ਕਾਨੂੰਨ ਮਤਲਬ ਜਿਵੇਂ ਜ਼ਬਰਦਸਤੀ ਲਿਆਉਣ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਬਹੁਤ ਕਾਹਲ ਦੇ ਵਿੱਚ ਲਿਆਂਦੇ ਗਏ ਨੇ ਔਰ ਉਹ ਕਾਰਪੋਰੇਟਾਂ ਨੂੰ ਜ਼ਮੀਨਾਂ ਪਰੋਸ ਕੇ ਦੇਣ ਲਈ ਕੀਤਾ ਗਿਆ। ਇੱਕ ਸ਼ੱਕ ਸੀ।
ਚੀਫ ਜਸਟਿਸ ਨੇ ਇਹ ਵੀ ਕਿਹਾ ਕਿ ਜੇ ਅੰਦੋਲਨ ਲੰਬਾ ਚੱਲਦਾ ਹੈ, Dallewal ਸਾਹਿਬ, ਜੇ
ਸਟੈਂਡ ਨੂੰ ਲੈ ਕੇ ਜਿਹੜਾ ਹੈਗਾ ਸਰਕਾਰ ਬਖਲਾਈ ਹੋਈ ਨਜ਼ਰੀ ਆ ਰਹੀ ਹੈ।
ਨਹੀਂ, ਮੈਂ ਜਿਹੜੀ ਕਹਿਣੀ ਚਾਹੁੰਦਾ ਗੱਲ ਪਹਿਲਾਂ ਉਹਨੂੰ ਸਮਝ ਲਿਓ ਕਿ ਅੱਜ ਸੁਪਰੀਮ ਕੋਰਟ ਦੇ ਵਿੱਚ ਜਿਹੜੇ ਜਿਹੜੇ ਨਾਂ ਪੇਸ਼ ਕੀਤੇ ਗਏ, ਜਿਹਨੇ ਨਾਵਾਂ ਦੇ ਉੱਤੇ ਕਮੇਟੀ ਬਣਦੀ ਹੈ, ਮੈਂ ਸਮਝੂੰਗਾ ਕਿ ਉਹਨਾਂ ਨੇ ਦੁਬਾਰਾ ਆਪਦੀ ਨੀਤੀ, ਆਪਦੀ ਨੀਅਤ ਸਪਸ਼ਟ ਕਰਤੀ ਹੈ ਕਿ ਸਰਕਾਰ ਦੀ ਬਦਨੀਅਤ ਹੈ। ਸਰਕਾਰ ਆਪਦੇ ਉਹਨਾਂ ਬੰਦਿਆਂ ਨੂੰ ਮਤਲਬ ਕਮੇਟੀ 'ਚ ਦੇ ਰਹੀ ਹੈ ਜਿਹੜੇ ਬੰਦੇ ਇਹਨਾਂ ਕਾਨੂੰਨਾਂ ਦੇ ਪੱਖ 'ਚ ਲਿਖਦੇ ਰਹੇ ਨੇ। ਤਾਂ ਇੱਥੇ ਆ ਕੇ ਮੈਨੂੰ ਨਹੀਂ ਲੱਗਦਾਗਾ ਕਿ ਹੁਣ ਜੇ ਕੋਈ ਨਵੀਂ ਕਮੇਟੀ 'ਚ ਹੋਰ ਬੰਦੇ ਆਉਣਗੇ ਵੀ, ਉਹਨਾਂ ਤੋਂ ਵੀ ਕਿਸਾਨਾਂ ਦੇ ਵਿਸ਼ਵਾਸ ਨਹੀਂ ਬੱਝੇਗਾ।
ਚੀਫ ਜਸਟਿਸ ਨੇ, ਆਖਰੀ ਸਵਾਲ ਹੈ ਮੇਰਾ, ਚੀਫ ਜਸਟਿਸ ਨੇ ਇਹ ਵੀ ਕਿਹਾ ਕਿ ਜੇ ਅੰਦੋਲਨ ਲੰਬਾ ਚੱਲਦਾ, ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ ਤੇ ਉਸ ਦੇ ਲਈ ਜ਼ਿੰਮੇਦਾਰ ਸਾਰੇ ਲੋਕ ਹੋਣਗੇ। ਤੁਸੀਂ ਮੰਨਦੇ ਹੋ ਇਸ ਚੀਜ਼ ਨੂੰ? ਕਿਉਂਕਿ ਉਹਨਾਂ ਨੇ, ਏਜੀ ਨੇ ਵੀ ਇਹ ਗੱਲ ਕਹੀ ਹੈ ਕਿ ਲਿਖਤ ਦੇ ਵਿੱਚ ਲੈ ਲਓ ਕਿ ਅੰਦੋਲਨ ਸ਼ਾਂਤੀਪੂਰਨ ਤਰੀਕੇ ਨਾਲ ਰਹੇਗਾ।
ਮੈਂ ਇਹ ਬੇਨਤੀ ਕਰਾਂ, ਚਲੋ ਸੁਪਰੀਮ ਕੋਰਟ ਨੇ ਕਿਹਾ, ਵਧੀਆ ਗੱਲ ਕੀਤੀ ਹੈ। ਮੈਂ ਇੱਥੇ ਕਹੂੰਗਾ ਕਿ ਜਿਹੜੇ ਸਾਰਿਆਂ ਨੂੰ ਜ਼ਿੰਮੇਵਾਰ ਠਹਿਰਾਇਆ, ਅਸੀਂ ਅੰਦੋਲਨ ਕਰ ਰਹੇ ਹਾਂ, ਅਸੀਂ ਵੀ ਜ਼ਿੰਮੇਵਾਰ ਹੈਗੇ ਹਾਂ, ਐਸੀ ਗੱਲ ਨਹੀਂ ਹੈ। ਲੇਕਿਨ ਜ਼ਿਆਦਾਤਰ ਮਤਲਬ ਅਸੀਂ ਸਾਡਾ ਇਤਿਹਾਸ ਫਰੋਲ ਕੇ ਵੇਖੋ, ਇਹ 3-4 ਮਹੀਨਿਆਂ ਤੋਂ ਅੰਦੋਲਨ ਚੱਲ ਰਿਹਾ ਹੈ। 4 ਮਹੀਨਿਆਂ ਦੇ ਵਿੱਚ ਇਹਨਾਂ ਅੰਦੋਲਨਕਾਰੀਆਂ ਨੇ ਕੀ ਅੱਜ ਤੱਕ ਕੋਈ ਵਾਇਲੈਂਸ ਹੋਈ, ਕਿਤੇ ਕੋਈ ਨੁਕਸਾਨ ਹੋਇਆ? ਨਹੀਂ ਹੋਇਆ। ਜੇ ਇਹਨਾਂ ਅੰਦੋਲਨਕਾਰੀਆਂ ਨੇ ਨੁਕਸਾਨ ਅੱਜ ਤੱਕ ਨਹੀਂ ਕੀਤਾ ਤਾਂ ਇਹ ਅੰਦੋਲਨਕਾਰੀ ਅੱਗੇ ਵੀ ਨੁਕਸਾਨ ਨਹੀਂ ਕਰਨਗੇ। ਇਹ ਜਿਹੀਆਂ ਜਿਹੜੀਆਂ ਗੱਲਾਂ ਸਰਕਾਰ ਕਰ ਰਹੀ ਹੈ, ਉਹ ਸਰਕਾਰ ਦੀ ਮਨਸ਼ਾ ਜ਼ਾਹਰ ਕਰਦੀਆਂ ਇਹ ਗੱਲਾਂ ਕਿ ਸਰਕਾਰ ਇਹਦੇ ਵਿੱਚ ਗਲਤ ਆਨਸਰ ਵਾੜ ਕੇ ਇਸ ਅੰਦੋਲਨ ਨੂੰ ਵਾਇਲੈਂਟ ਕਰਨਾ ਚਾਹੁੰਦੀ ਹੈ।
ਮੌਤਾਂ ਵੀ ਹੋ ਰਹੀਆਂ, ਉਸ ਤੇ ਵੀ ਚਿੰਤਾ ਜਤਾਈ ਹੈ ਉਹਨਾਂ ਨੇ, ਕਹਿੰਦੇ ਕਿ ਆਏ ਦਿਨ ਮੌਤਾਂ ਹੋ ਰਹੀਆਂ ਨੇ, ਸੁਸਾਈਡ ਵੀ ਕਰ ਰਹੇ ਆ ਕਿਸਾਨ।
ਦੇਖੋ, ਜੇ ਚਰਚਾ ਹੋਈ ਹੈ ਤਾਂ ਇਹ ਲੈਣਾ ਚਾਹੀਦਾ ਸੀ ਨਾ ਸੁਪਰੀਮ ਕੋਰਟ ਨੂੰ ਕਿ ਸਰਕਾਰ ਤੁਰੰਤ ਇਹਦੇ ਤੇ ਮਤਲਬ ਉਹਨਾਂ ਜਿਹੜੀਆਂ ਇੰਨੀਆਂ ਮੌਤਾਂ ਹੋ ਗਈਆਂ, ਉਹਨਾਂ ਮੌਤਾਂ ਨੂੰ ਧਿਆਨ 'ਚ ਰੱਖਦੀ ਹੋਈ ਇਹਨਾਂ ਨੂੰ ਤੁਰੰਤ ਕਾਨੂੰਨਾਂ ਨੂੰ ਰਿਪੀਲ ਕਰੇ। ਇਹ ਕਰਨਾ ਚਾਹੀਦਾ ਸੀਗਾ। ਔਰ ਇਹ
26 ਤਰੀਕ ਦਾ ਜਿਹੜਾ ਰੂਟ ਹੈਗਾ ਉਹ ਕਿੱਧਰ ਦਾ ਬਣਦਾ ਹੋਇਆ ਨਜ਼ਰੀ ਪਏਗਾ? ਤੁਸੀਂ ਕਹਿ ਰਹੇ ਹੋ ਵੀ 15 ਤਰੀਕ ਨੂੰ ਜਿਹੜਾ ਇਸ ਦੇ ਬਾਰੇ ਮੀਟਿੰਗ ਕੀਤੀ ਜਾਏਗੀ, ਫਿਰ ਵੀ ਕੋਈ ਦਿਮਾਗ ਦੇ ਵਿੱਚ ਹੋਏਗਾ, ਤੁਸੀਂ ਬੈਠ ਕੇ ਗੱਲ ਕੀਤੀ ਹੋਣੀ ਵੀ ਰੂਟ ਕਿੱਧਰ ਦਾ ਹੋਣਾ ਚਾਹੀਦਾ ਹੈ?
ਨਹੀਂ ਨਹੀਂ, ਇਹ ਨਹੀਂ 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 ਨਹੀਂ, ਹਜੇ ਨਹੀਂ ਹੈ। ਇਹ ਮਤਲਬ ਇੰਨੀਆਂ ਕੁ ਜਥੇਬੰਦੀਆਂ ਦਾ ਮਾਮਲਾ।
ਸੋ ਕਿਸਾਨ ਆਗੂ ਕਹਿੰਦੇ ਨੇ ਕਿ ਕਮੇਟੀ ਨੂੰ ਨਹੀਂ ਮੰਨਣਗੇ, ਕਿਉਂਕਿ ਹੁਣ ਤੱਕ ਜਿੰਨੀਆਂ ਵੀ ਮੀਟਿੰਗਾਂ ਹੋਈਆਂ ਨੇ, ਭਾਵੇਂ ਕੇਂਦਰ ਸਰਕਾਰ ਦੇ ਨਾਲ ਬੇਸ਼ੱਕ ਮੀਟਿੰਗਾਂ ਹੋਈਆਂ ਨੇ, ਨਤੀਜਾ ਨਿਕਲਦਾ ਨਜ਼ਰ ਨਹੀਂ ਆ ਰਿਹਾ। ਉਸ ਤੋਂ ਬਾਅਦ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਸੀ, ਸੁਪਰੀਮ ਕੋਰਟ ਦੇ ਵਿੱਚ ਵੀ ਪਟੀਸ਼ਨ ਪਾਈ ਸੀ ਔਰ ਸੁਪਰੀਮ ਕੋਰਟ ਨੇ ਅੱਜ ਇਹ ਫੈਸਲਾ ਲਿਆ। ਸੁਪਰੀਮ ਕੋਰਟ ਨੇ ਕਿਹਾ ਕਿ ਕਮੇਟੀ ਦਾ ਗਠਨ ਕਰਨ ਦੀ ਗੱਲ ਕਹੀ ਹੈ। ਚਾਰ ਮੈਂਬਰਾਂ ਨੂੰ ਜਿਨ੍ਹਾਂ ਨੂੰ ਚੁਣਿਆ ਗਿਆ ਹੈ ਉਹ ਕਮੇਟੀ ਦਾ ਮੈਂਬਰ, ਉਹਨਾਂ ਨੂੰ ਕਿਸਾਨ ਆਗੂਆਂ ਨੇ ਨਕਾਰ ਦਿੱਤਾ। ਕਿਸਾਨ ਆਗੂ ਕਹਿੰਦੇ ਕਿ ਅਸੀਂ ਉਹਨਾਂ ਨੂੰ ਨਹੀਂ ਮੰਨਦੇ ਕਿਉਂਕਿ ਉਹ ਲੋਕ ਪਹਿਲਾਂ ਹੀ ਫੇਵਰ ਕਰ ਚੁੱਕੇ ਨੇ ਇਹਨਾਂ ਕਾਨੂੰਨਾਂ ਦੀ, ਕਿਉਂਕਿ ਲਗਾਤਾਰ ਸਰਕਾਰ ਦੇ ਉੱਪਰ ਵੀ ਪ੍ਰੈਸ਼ਰ ਹੈ। ਸੁਪਰੀਮ ਕੋਰਟ ਨੇ ਵੀ ਅੱਜ ਇਹ ਕਲੀਅਰ ਕੀਤਾ ਹੈ ਕਿ ਜਲਦੀ ਤੋਂ ਜਲਦੀ ਇਸ ਮਸਲੇ ਦਾ ਹੱਲ ਕੀਤਾ ਜਾਏ। ਸੋ ਡਾਕਟਰ ਦਰਸ਼ਨਪਾਲ ਜੀ ਨੇ, ਡਾਕਟਰ ਦਰਸ਼ਨਪਾਲ ਹੁਣੀ ਨੇ, ਕੋਸ਼ਿਸ਼ ਕਰਾਂਗੇ ਉਹਨਾਂ ਦੇ ਨਾਲ ਵੀ। ਡਾਕਟਰ ਸਾਹਿਬ।